ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਅੱਜ ਆਪਾਂ ਤੁਹਾਨੂੰ ਆਪਣੇ ਮੱਕੀ ਬਾਰੇ ਦੱਸਦੇ ਆਂ ਵੀ ਕਾਏ ਦਿਨ ਦੀ ਹੋ ਗਈ ਜੀ। ਇਹ ਬੀਜੀ ਤੀ ਆਪਾਂ ਉਨੱਤੀ ਚਾਰ ਚੌਵੀ ਨੂੰ ਜੀ, ਤੇ ਅੱਜ ਇੱਕੀ ਤਰੀਕ ਆ ਬਾਈ, ਤੇ ਘੱਟੋ ਘੱਟ ਮੰਨ ਸੱਤ ਅੱਠ ਦਿਨ ਰਹਿ ਗਏ ਬਾਈ, ਯਾਨੀ ਇਹ ਬਵੰਜਾ ਕੁ ਦਿਨ ਦੀ, ਇਕਵੰਜਾ ਬਵੰਜਾ ਕੁ ਦਿਨ ਦੀ ਹੋ ਗਈ ਮੰਨੋ। ਤੇ ਜਿਹੜਾ ਆਪਣਾ ਬੀਜ ਤੀ ਬਾਈ, ਤੁਹਾਨੂੰ ਪਹਿਲਾਂ ਵੀ ਦੱਸਿਆ, ਪੈਨਰ ਅਠਾਰਾਂ ਚੁਤਾਲੀ ਵਾਲਿਆਂ ਦਾ ਬੀਜ ਆ ਬਾਈ ਇਹ ਸਾਰਾ। ਤੇ ਉਦੋਂ ਬਾਅਦ ਇਹ ਚ ਬਾਈ ਆਪਾਂ ਰੇਹ ਦੀਆਂ ਹੁਣ ਤੱਕ ਢਾਈ ਪੌਣੇ ਤਿੰਨ ਬੋਰੀਆਂ ਪਾ ਚੁੱਕੇ ਆ ਬਾਈ। ਦੋ ਇਹਦੇ ਆਪਾਂ ਸਪਰੇਹਾਂ ਕਰੀਆਂ ਤੇ ਬਾਈ, ਪਹਿਲਾਂ ਕਰੀ ਤੀਗੀ ਪੰਜ ਸੌ ਪੰਜ ਦੀ ਕੱਲੀ ਬਾਈ, ਉਦੋਂ ਬਾਅਦ ਫੇਰ ਪਾਈ ਤੀਗੀ ਕੋਰਾਜਨ ਤੇ ਪੰਜ ਸੌ ਪੰਜ। ਇੱਕ ਆ ਮਗਰੋਂ ਹੁਣ ਕਰੀ ਸੀਗੀ ਉਹ ਕੱਲੀ, ਬਸ ਆਪਾਂ ਜਿਵੇਂ ਰਹਿਮੜਾ ਕਹਿ ਦਿੰਦੇ ਹੈਗੇ ਜਾਂ ਆਪਣਾ ਸਸਤੀ ਜੀ ਕੋਈ ਦਵਾਈ। ਇੱਕ ਆ ਮਗਰੋਂ ਹੁਣ ਗੋਭੀ ਦੀ ਸ਼ਿਕਾਇਤ ਜੀ ਦੀ ਵਿੱਚ ਕਿਤੇ ਕਿਤੇ ਆਈ ਤੀ, ਭਰਾਵਾਂ ਨੇ ਪਤਾ ਲੱਗਿਆ ਸੀ। ਇੱਕ ਉਹ ਫਿਰ ਹਫ਼ਤਾ ਹੋ ਗਿਆ ਉਹ ਮਾਰਤੀ ਸੀ, ਉਹ ਤਾਂ ਆਰਜੀ ਤੌਰ ਤੇ ਮਾਰੀ ਤੀ। ਯਾਨੀ ਵਧੀਆ ਸਪਰੇਹਾਂ ਆਪਾਂ ਬਾਈ ਦੋ ਕਰੀਆਂ ਤੀਆਂ ਗੀਆਂ ਇਹਦੇ ਵਿੱਚ, ਤੇ ਜ਼ਿਆਦਾਤਰ ਆਪਾਂ ਕੋਰਾਜਨ ਤੇ ਪੰਜ ਸੌ ਪੰਜ ਵਰਤੀ ਦੀ ਬਾਈ, ਬਹੁਤ ਵਧੀਆ ਰਿਜ਼ਲਟ ਮਿਲਿਆਗਾ। ਤੇ ਆਹ ਦੇਖ ਲਓ ਬਾਰੇ ਹੁਣ ਆਪਣਾ ਇਹ ਮੰਨ ਪੰਜਾਹ ਬਵੰਜਾ ਇਕਵੰਜਾ ਦਿਨਾਂ ਦੀ ਹੋ ਗਈ ਇਹ ਬਾਈ, ਲੱਗ ਗਈ ਹੁਣ ਆਪਣਾ ਗੱਠਾਂ ਭੰਨ ਲਈਆਂ ਨੇ ਬਾਈ। ਤੇ ਜਿੱਦਣ ਨੂੰ ਨੇ ਸੱਠ ਕੁ ਦਿਨਾਂ ਦੀ ਹੋਣੀ ਆ ਬਾਈ, ਸੱਤ ਅੱਠ ਦਿਨ ਰਹਿ ਗਏ, ਉਦੋਂ ਇਹ ਸਾਰੀਆਂ ਗੱਠਾਂ ਭੰਨੇ ਆਊਗੀ। ਤੇ ਬਾਕੀ ਕੱਦ ਦੇਖ ਲਓ ਬਾਈ, ਮੰਨ ਤੁਹਾਨੂੰ ਕੱਦ ਦਿਖਾ ਦਿੰਦੇ ਆ, ਮੇਰੇ ਹਿਸਾਬ 'ਚ ਦਸ ਫੁੱਟ ਦੇ ਲਾਗੇ ਭਾਗੇ ਕੱਦ ਕਰ ਗਈ ਬਾਈ। ਇੱਧਰ ਤੁਹਾਨੂੰ ਵਿੱਚੋਂ ਦਿਖਾ ਦਿੰਦੇ ਆ, ਉਰੇ ਆਮਣਾ ਜੀ। ਦੇਖ ਬਾਈ, ਸਾਰੀ ਮੱਕ ਬਹੁਤ ਵਧੀਆ ਕੱਦ ਕਰਿਆ ਬਾਈ। ਤੇ ਜਦੋਂ ਆਪਾਂ ਇੱਕ ਦਾ ਬੀਜ ਦੇ ਵਿੱਚ ਭਰਾ ਕਿਰਸ ਨਾ ਕਰਿਆ ਕਰੋ, ਜਦੋਂ ਆਪਾਂ ਕੋਈ ਵੀ ਬੀਜ ਕਿਸੇ ਵੀ ਚੀਜ਼ ਦਾ ਲਾਉਣਾ ਮੰਨ, ਚਾਹੇ ਆਪਾਂ ਪਸ਼ੂਆਂ ਦੇ ਵਿੱਚ ਵਰਤਣਾ ਸੀਮਨ, ਗਾਵਾਂ ਦੇ ਮੱਝਾਂ ਦੇ ਵਿੱਚ, ਉਦੋਂ ਬਾਈ ਪੂਰੇ ਗੌਰ ਦੇ ਨਾਲ ਚਾਹੇ ਇੱਕ ਹੀਟ ਲੰਘਾ ਲਓ, ਉਦੋਂ ਸੀਮਨ ਮਾੜਾ ਨਾ ਵਰਤੋ। ਜਾਂ ਆਪਾਂ ਕੋਈ ਪੌਦ ਆ, ਜਿਵੇਂ ਹੁਣ ਇਹਦੇ ਵਿੱਚ ਵੈਰਾਈਟੀਆਂ ਲਾਉਣੀਆਂ ਨੇ ਮੂਹਰੇ ਮੁੱਛਲ ਦੀਆਂ, ਜਾਂ ਇੱਕ ਸੌ ਛੱਬੀ ਪੀ ਆਰ ਤੇ ਜਾਂ ਇੱਕ ਸੌ ਇਕੱਤੀ, ਤਾਂ ਪਹਿਲਾਂ ਟਾਈਮ ਲੰਘ ਗਿਆ ਖੈਰ, ਹੁਣ ਇਹ 'ਚ ਜ਼ਿਆਦਾ ਇੱਕ ਸੌ ਛੱਬੀ ਤੇ ਪੰਦਰਾਂ ਸੌ ਨੌ ਤੇ ਜ਼ਿਆਦਾਤਰ ਇਹ ਵੈਰਾਈਟੀਆਂ ਲੱਗਣਗੀਆਂ ਐਵੇਂ ਸਤਾਰਾਂ ਅਠਾਰਾਂ, ਤੇ ਉਹਨਾਂ ਦੇ ਬੀਜ ਬਾਈ ਚੰਗੇ ਬੀਜਿਓ, ਬੀਜ ਨਾ ਗਲਤੀ ਕਰੋ ਕਿਸੇ ਵੀ ਕੋਈ ਵੀ। ਆਪਾਂ ਅੱਜ ਖੇਤੀ ਕਾਰੋਬਾਰ ਕਰਨਾ ਸਾਰਾ ਬਾਈ ਹਰ ਇੱਕ ਚੀਜ਼ ਬੀਜ ਸਿਰ 'ਤੇ ਹੁੰਦੀ ਆ। ਤਾਂ ਸਾਰੇ ਭਰਾਵਾਂ ਨੂੰ ਇਹੀ ਕਹਿੰਦੇ, ਦੇਖੋ ਮੱਕੀ ਦਾ ਬਾਈ ਬਹੁਤ ਵਧੀਆ ਕੱਦ ਆ, ਅੱਜ ਇਕਵੰਜਾ ਬਵੰਜਾ ਦਿਨਾਂ ਦੀ ਹੋ ਚੁੱਕੀ ਆ ਬਾਈ। ਤੇ ਹੁਣ ਗੱਠਾਂ ਭੰਨ ਗਈ ਬਾਈ ਸਾਰੀਆਂ, ਤੇ ਸਾਰੀਆਂ ਦੇ ਵਿੱਚ ਮੰਨ ਤੇ ਆਉਰੇ ਆਸ਼ਨ ਤੂੰ ਮਾੜਾ ਦਿਖਾ ਦੇ ਵਿੱਚ ਵਿੱਚੋਂ।
ਤੇ ਆਹ ਬਾਈ ਦੇਖੋ, ਸਾਰੀਆਂ ਗੱਠਾਂ ਸਾਰੀਆਂ ਚੱਕੇ ਬਾਈ। ਦੇਖੋ, ਬਾਹਰੋਂ ਤਾਂ ਹਜੇ ਚੱਲ ਕੰਨੀ ਤੇ ਤਾਂ ਉਹ ਹੁੰਦੀ ਆ, ਆ ਸਾਰੇ ਬਾਈ ਚੱਕਣ ਲੱਗ ਗਈ। ਤੇ ਕੱਦ ਬਾਈ ਦੇਖ ਲਓ, ਮੇਰੇ ਹਿਸਾਬ 'ਚ ਬਾਰਾਂ ਫੁੱਟ ਦੇ ਲਾਗੇ ਭਾਗ ਗਿਆਗਾ। ਦੇਖੋ, ਛੇ ਫੁੱਟ ਦੇ ਮੇਰੇ ਲਵੇ ਕੱਦ ਆ ਬਾਈ, ਉਹ ਦੋ ਤੱਕ ਆ ਕੱਦ ਨੇ ਹੋਰ ਵੀ ਬਾਈ ਹਜੇ ਕਰਨਾ। ਤਾਂ ਇਹ ਬਹੁਤ ਵਧੀਆ ਬੀ ਆ ਬਾਈ, ਤੇ ਰੱਬ ਦੀ ਕਿਰਪਾ ਦੇ ਨਾਲ ਇਹਦੇ ਵਿੱਚ ਆਪਾਂ ਨੂੰ ਪੰਜ ਸਾਲ ਹੋ ਗਏ ਲਾਉਂਦੇ ਨੂੰ, ਤੇ ਬਹੁਤ ਵਧੀਆ ਕੁਆਲਿਟੀ ਦੀ ਮੱਕੀ ਆ ਬਾਈ। ਤੇ ਸਾਰਿਆਂ ਨੂੰ ਇਹੀ ਕਹਿਣਾ ਬਾਈ ਵੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਪਾਂ ਜਦੋਂ ਬੀਜੀ ਆ ਵੀ ਤੁਹਾਨੂੰ ਹੌਲੀ ਹੌਲੀ ਸਾਰਾ ਕੁਝ ਦੱਸਦੇ ਰਹਾਂਗੇ। ਤੇ ਅੱਜ ਆਪਾਂ ਤੁਹਾਨੂੰ ਇਹਦੀ ਹੁਣ ਵੀਡੀਓ ਇਕਵੰਜਾ ਬਵੰਜਾ ਦਿਨ ਤੇ ਬਣਾਈ ਆ, ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਟੋਆ ਵੀ ਦੱਸਾਂਗੇ ਵੀ ਕੈ ਫੁੱਟ ਲੰਬੇ 'ਚ। ਜਿਵੇਂ ਹੁਣ ਆਪਾਂ ਵੀਹ ਕਿੱਲਿਆਂ ਦਾ ਚਾਰ ਪਾਉਣਾ, ਆਪਣਾ ਟੋਆ ਹੁੰਦਾ ਬਾਈ ਇੱਕ ਸੌ ਅੱਸੀ ਫੁੱਟ ਤੇ ਦੋ ਸੌ ਦੇ ਲਾਗੇ ਭਾਗੇ, ਚੌੜਾ ਹੁੰਦਾ ਅਠਾਰਾਂ ਫੁੱਟ ਬਾਈ, ਤੇ ਲੰਬਾਈ ਮੰਨ ਉਚਾਈ ਮੰਨ ਲੈ ਜਾਂਦੇ ਹੈਗੇ ਪੰਜ ਸਾਢੇ ਪੰਜ ਫੁੱਟ ਬਾਈ। ਤੇ ਐਸ ਲੋਟ ਕਰਕੇ ਤੇ ਇੱਕ ਇਹਦੇ ਵਿੱਚ ਹੁਣ ਮੂਹਰੇ ਸਾਰਿਆਂ ਨੇ ਪਾਉਣੇ ਨੇ ਬਾਈ ਚਾਰ। ਇਹ 'ਚ ਲਤੜਾਈ ਦੀ ਘੋਲ ਨਾ ਬਾਈ ਕਰਿਓ, ਚਾਹੇ ਇੱਕ ਗੇੜਾ ਘੱਟ ਪਾ ਲਿਓ। ਕਈ ਵਾਰ ਆਪਾਂ ਕਾਹਲੀ ਦੇ ਵਿੱਚ ਟਰੇਲੀ ਲਾਹੀ, ਲਿਫਟ ਚੱਕੀ, ਦੂਜੀ ਨੂੰ ਭੱਜ ਲੈਣੇ ਬਾਈ, ਇਹਦੀ ਲਤੜਾਈ ਕੱਚੀ ਰਹਿ ਜਾਂਦੀ ਆ। ਜੇ ਇਹ ਥੱਲੋਂ ਲਤੜਾਈ ਦੀ ਕੱਚੀ ਰਹਿ ਗਈ ਬਾਈ, ਫਿਰ ਦੇਖੋ ਆਪਾਂ ਇੰਨੀ ਗਰਮੀ ਦੇ ਵਿੱਚ ਇੰਨਾ ਟੈਂਪਰੇਚਰ ਤੀ ਐਤਕੀ ਆਪਾਂ ਮਿਹਨਤਾਂ ਕਰ ਕਰਕੇ ਇੱਥੇ ਲੈ ਕੇ ਆਏ ਬਾਈ ਇਹਨੂੰ। ਜੇ ਪਾਉਣ ਵੇਲੇ ਗਲਤੀ ਹੋ ਗਈ ਤਾਂ ਫਿਰ ਬਾਈ ਆਪਾਂ ਨੂੰ ਉਹਦਾ ਨੁਕਸਾਨ ਬਹੁਤ ਹੋਊਗਾ। ਦੇਖੋ, ਨਾਲੇ ਮਨ ਦੁਖਦਾ ਵੀ ਆਪਾਂ ਘੱਟੋ ਘੱਟ ਪੱਚੀ ਹਜ਼ਾਰ ਰੁਪਈਆ ਇੱਕ ਏਕੜ ਤੇ ਖਰਚਾ ਆ ਜਾਂਦਾ ਬਾਈ, ਬੀਜਾਂ ਤੋਂ ਲਾ ਕੇ ਚਾਰ ਪਾਉਣ ਤੱਕ। ਤਾਂ ਭਰਾ ਵੀ ਇੱਥੇ ਤੱਕ ਤਾਂ ਆਪਾਂ ਮਿਹਨਤ ਨਾ ਕਰ ਲਈ, ਪਰ ਭਰਾਵਾਂ ਨੂੰ ਕਹਿਣਾ ਵੀ ਪਾਉਣ ਵੇਲੇ ਗਲਤੀ ਨਾ ਕਰੋ ਭਰਾ। ਲਤੜਾਈ ਇੰਨੀ ਕੁ ਕਰੋ ਵੀ ਉਹਦੇ ਵਿੱਚ ਹਵਾ ਨਾ ਕਿਤੇ ਰਹੇ ਟੋਏ ਦੇ ਵਿੱਚ, ਵੀ ਜਦੋਂ ਆਪਾਂ ਲਤੜਾਂਗੇ ਦੋ ਦੋ ਇੰਚ ਉਹਨੂੰ ਕਰਾਹ ਨਾ ਜਾਂ ਹਲਾਂ ਦੇ ਨਾਲ ਖੰਡਿਆਰ ਲਾ ਕਰੋ ਉਹਦੇ ਉੱਤੇ, ਉਹਦੀ ਲਤੜਾਈ ਇੰਨੀ ਕਰੋ, ਚਾਹੇ ਦਸ ਮਿੰਟ ਟਰੈਲੀ ਦੂਜੀ ਖੜ੍ਹ ਕੇ ਪਾ ਦਿਓ, ਤਾਂ ਕਿ ਆਪਣਾ ਨੁਕਸਾਨ ਨਾ ਹੋਵੇ। ਜਦੋਂ ਆਪਣਾ ਵਾਰਾ ਇੱਕ ਦਾ ਨੁਕਸਾਨ ਹੋ ਜਾਂਦਾ ਗਾ, ਉਹ ਆਪਾਂ ਦਸ ਘਰਾਂ ਨੂੰ ਕਹਿ ਦਿੰਦੇ ਆ ਬਾਈ ਅਸੀਂ ਚਾਰ ਪਾਇਆ ਸੀ ਬਾਈ, ਸਾਡੇ ਪਸ਼ੂ ਖਰਾਬ ਹੋ ਗਏ, ਥਣਾਂ ਦੀ ਦਿੱਕਤ ਆ ਗਈ ਬਾਈ, ਰਿਪੀਟ ਹੋ ਗਏ। ਦੇਖੋ, ਗਲਤੀਆਂ ਤਾਂ ਆਪਣੇ ਹੋਰ ਵੀ ਹੋ ਜਾਂਦੀਆਂ ਨੇ। ਜਿਹੜੇ ਬੰਦੇ ਅੱਜ ਤੱਕ ਚਾਰ ਨਹੀਂ ਪਾਉਂਦੇ ਬਾਈ, ਨੁਕਸਾਨ ਤਾਂ ਉਹਨਾਂ ਦੇ ਵੀ ਬਹੁਤ ਹੋ ਜਾਂਦੇ ਨੇਗੇ, ਤੇ ਉਹਨਾਂ ਦੇ ਪਸ਼ੂ ਵੀ ਰਿਪੀਟ ਹੋ ਜਾਂਦੇ ਨੇਗੇ ਹੈਂ। ਤੇ ਹੁਣ ਮੈਂ ਆਪ ਨੂੰ ਪੰਜ ਸਾਲ ਹੋ ਗਏ ਵਰਤਦੇ ਨੂੰ ਬਾਈ, ਆਪਣੇ ਖੀਰੇ ਪਸ਼ੂ ਗੱਭਣ ਹੁੰਦੇ ਨੇ, ਤੇ ਕੋਈ ਪਸ਼ੂ ਆਪਣਾ ਜਿਹੜਾ ਭਰਾ ਦੇਖ ਸਕਦਾ ਆ ਕੇ, ਆਪਣੇ ਲਵੇ ਸੱਤਰ ਪਸ਼ੂ ਦੇ ਲਾਗੇ ਭਾਗੇ ਨੇ ਬਾਈ, ਤੇ ਗਾਵਾਂ ਵੀ ਨੇ ਦੋ ਤਿੰਨ, ਤੇ ਜ਼ਿਆਦਾਤਰ ਮੱਝਾਂ ਨੇ ਬਾਈ। ਆ ਕੇ ਸਿਹਤ ਦੇਖੋ ਕਿੰਨੀ ਵਧੀਆ ਬਣਦੀ ਆ। ਅੱਗੇ ਭਰਾ ਆਪਾਂ ਕੀ ਕਰਦੇ ਸੀ, ਜਦੋਂ ਘਰੇ ਕੱਖ ਕੰਡਾ ਹੁੰਦਾ ਸੀ, ਆਪਾਂ ਇੱਕ ਪਸ਼ੂ ਨੂੰ ਚਾਰ ਕਿਲੋ ਦਾਣਾ ਪਸ਼ੂ ਪਾਉਂਦੇ ਹੁੰਦੇ ਫੰਡਰ ਨੂੰ ਵੀ, ਫੇਰ ਕਿਤੇ ਜਾ ਕੇ ਸਿਹਤ ਬਣਦੀ ਤੀ। ਜਿੱਦੇ ਦੇ ਆਪਾਂ ਪੰਜ ਸਾਲ ਦੇ ਇਹ ਚੀਜ਼ ਨਾਲ ਚਾਰ ਨਾਲ ਜੁੜੇ ਆ, ਆਪਾਂ ਬਈ ਕਿਲੋ, ਪੌਣਾ ਕਿਲੋ, ਡੇਢ ਕਿਲੋ ਚਾਰ ਪਾ ਕੇ, ਕੱਖ ਪਾ ਕੇ, ਤੇ ਅਠਾਰਾਂ ਕਿਲੋ ਚਾਰ ਪਾ ਕੇ, ਦੋ ਕਿਲੋ ਦਾਣਾ ਪਾ ਕੇ ਬਾਈ ਬਹੁਤ ਵਧੀਆ ਸਿਹਤਾਂ ਬਣਦੀਆਂ ਨੇ। ਇੱਕ ਭਰਾ ਗੱਲ ਇਹ ਆ, ਆਪਾਂ ਕਈ ਵਾਰ ਭਰਾ ਵਿੱਚ ਕਹਿੰਦੇ ਨੇ ਬਾਈ ਕਿੰਨੇ ਕੁ ਚੀਜ਼ ਦੀ ਲੋੜ ਹੁੰਦੀ ਆ ਪਾਉਣ ਨੂੰ ਪਸ਼ੂ ਨੂੰ ਇੱਕ ਨੂੰ। ਜੇ ਤਾਂ ਭਰਾ ਆਪਣੇ ਲਵੇ ਚਾਰ ਆ, ਮੱਕੀ ਦਾ ਸੈਲਜ ਆਗਾ, ਫੇਰ ਤਾਂ ਪਸ਼ੂ ਨੂੰ ਬਾਈ ਅਠਾਰਾਂ ਕੁ ਕਿਲੋ ਬਹੁਤ ਆ, ਦੋ ਕਿਲੋ ਦਾਣਾ ਪਾ ਲਓ, ਡੇਢ ਕਿਲੋ ਦਾਣਾ ਪਾ ਲਓ, ਪਸ਼ੂ ਨੂੰ ਵਧੀਆ ਖਾ ਕੇ ਉਹਦਾ ਸਬਰ ਆ ਜਾਂਦਾ ਗਾ। ਜਿਹੜਾ ਆਪਣਾ ਕੱਖ ਕੰਡਾ ਬਾਈ, ਚਰੀ, ਮੱਕੀ ਤੇ ਜਾਂ ਆਪਣਾ ਬਰਸੀਨ, ਜਵੀ, ਉਹ ਚੀਜ਼ਾਂ ਆ ਗਈਆਂ, ਉਹ ਘੱਟੋ ਘੱਟ ਬਾਈ ਪਸ਼ੂ ਨੂੰ ਤੀਹ ਕਿਲੋ ਪਾਓ, ਅਠਾਈ ਉਨੱਤੀ ਕਿਲੋ ਉਹ ਪਾਓ, ਉਹਦੇ ਨਾਲ ਘੱਟੋ ਘੱਟ ਬਾਈ ਚਾਰ ਕਿਲੋ ਦਾਣਾ ਪਊਗਾ। ਜੇ ਪਸ਼ੂ ਦੀ ਇਹਦੇ ਨਾਲ ਡੂਢ ਕਿਲੋ ਦਾਣਾ ਪਾ ਕੇ ਸਿਹਤ ਬਣੂ ਬਾਈ, ਉਹ ਚਾਰ ਕਿਲੋ ਦਾਣਾ ਪਾ ਕੇ ਸਿਹਤ ਬਣੂ। ਫਿਰ ਦੇਖੋ ਵੀ ਇਹਦਾ ਨੁਕਸਾਨ ਕੀ ਆ ਤੇ ਉਹਦਾ ਫਾਇਦਾ ਕੀ ਆ। ਦੇਖੋ ਭਰਾ, ਜੇ ਇੱਕ ਦਾ ਇੱਕ ਦਾ ਖਰਾਬ ਹੋ ਜੇ ਨਾ, ਉਹਦੇ ਨਾਲ ਦਸ ਬੰਦਿਆਂ ਨੂੰ ਉਹ ਕਹਿੰਦਾ ਬਾਈ ਇਹ ਨਾ ਪਾਈ ਚਾਰ, ਮੈਂ ਪਾਇਆ ਤੀ ਬਾਈ ਆਪਣਾ ਚਾਰ ਖਰਾਬ ਹੋ ਗਿਆ, ਪੈਸਾ ਬਰਬਾਦ ਹੋ ਗਿਆ, ਪਸ਼ੂ ਰਿਪੀਟ ਹੋ ਗਏ ਤੇ ਥਣਾਂ 'ਚ ਦਿੱਕਤ ਆ ਗਈ। ਬਾਈ ਆਪਾਂ ਨੂੰ ਪੰਜ ਸਾਲ ਹੋ ਗਏ ਪਾਉਂਦਿਆਂ ਨੂੰ, ਆਪਣੇ ਫਾਰਮ ਤੇ ਕੋਈ ਵੀ ਭਰਾ ਆਪਦੇ ਘਰ ਵਾਂਗੂ ਮੰਨ ਕੇ ਆ ਸਕਦਾ, ਚੌਵੀ ਘੰਟੇ ਉਹਦੇ ਦਰਵਾਜ਼ੇ ਖੁੱਲ੍ਹੇ ਨੇਗੇ ਬਾਈ, ਦੇਖ ਸਕਦਾ ਵੀ ਆਪਣੇ ਕੱਟੀਆਂ ਤੋਂ ਲਾ ਕੇ ਛੋਟੇ ਕਾਫਾਂ ਤੋਂ ਲਾ ਕੇ ਤਿੰਨ ਮਹੀਨੇ ਤੋਂ ਪਾਉਣ ਲੱਗੇ ਨੇ ਬਾਈ, ਵੱਡਿਆਂ ਤੱਕ ਪਾਉਣੇ ਆ। ਅਠਾਰਾਂ ਕਿਲੋ ਚਾਰ ਪਾਉਣੇ ਆ ਘੱਟੋ ਘੱਟ, ਵੱਧ ਤੋਂ ਵੱਧ ਬਾਈ ਵੱਡੇ ਪਸ਼ੂ ਨੂੰ। ਊਂ ਤਾਂ ਆਪਣੇ ਚੌਦਾਂ ਕਿਲੋ ਤੋਂ ਵੀ ਹੋਇਆ ਕਿ ਚੌਦਾਂ ਕਿਲੋ ਪਾਤਾ, ਛੇ ਕੁ ਕਿਲੋ ਦੁੱਧ ਵਾਲੇ ਪਸ਼ੂ ਨੂੰ ਦਾਣਾ ਪੈ ਜਾਂਦਾ ਬਾਈ, ਵਧੀਆ ਸਬਰ ਨਾਲ ਰੱਜ ਕੇ ਬਹਿ ਜਾਂਦੇ ਨੇ। ਕੋਈ ਵੀ ਪਸ਼ੂ ਆ ਬਾਈ, ਜਦੋਂ ਆਪਾਂ ਛੋਟੇ ਹੁੰਦੇ ਨੂੰ ਆਪਾਂ ਜਿੰਨਾ ਕੁ ਉਹਦਾ ਸਬਰ ਬਣ ਗਿਆ, ਵੱਡੇ ਨੇ ਉਹਨੂੰ ਓਨਾ ਕੁ ਖਾਣਾ ਹੁੰਦਾ ਬਾਈ। ਤੇ ਜੇ ਉਹਦੇ ਪਹਿਲਾਂ ਤੋਂ ਆਪਾਂ ਟੋਕਰੇ ਭਰ ਭਰ ਛੋਟੇ ਹੁੰਦੇ ਤੋਂ ਹੀ ਪੇਟ ਵੱਡਾ ਹੋ ਗਿਆ ਤਾਂ ਉਹਦੀ ਕਪੈਸਿਟੀ ਵੱਧਦੀ ਜਾਣੀ ਆ ਬਾਈ, ਉਹਨੂੰ ਪੰਜਾਹ ਕਿਲੋ ਨਾਲ ਸਰੂਗਾ। ਤਾਂ ਕਹਿੰਦੇ ਭਰਾ, ਜਿਹੜੀ ਅੱਜ ਦੀ ਖੇਤੀਬਾੜੀ ਆ ਤਾਂ ਥੋੜ੍ਹੀ ਜਿਹੀ ਗੌਰ ਦੀ ਹੈਗੀ ਤੇ ਮਾਲ ਪਸ਼ੂ ਦਾ ਕੰਮ ਉਹ ਵੀ ਗੌਰ ਦਾ। ਤਾਂ ਆਪਾਂ ਸਾਰਿਆਂ ਨੂੰ ਭਾਈ ਜਿੰਨੀ ਕੁ ਰਾਏ ਦਿੰਦੇ ਹੁੰਦੇ ਆ, ਜੋ ਆਪਦੀ ਵਰਤੀ ਹੁੰਦੀ ਚੀਜ਼ ਜਾਂ ਆਪਣੇ ਪੈਦਾ ਕੀਤੀ ਹੁੰਦੀ ਆ, ਆਪਾਂ ਉਨੀ ਕੁ ਰਾਏ ਦਿੰਦੇ ਆ ਬਾਈ। ਕਿਸੇ ਨੂੰ ਅੱਜ ਤੱਕ ਆਪਾਂ ਗਲਤ ਰਾਏ ਨਹੀਂ ਦਿੱਤੀ, ਨਾ ਬਾਈ ਦੇਈਏ, ਕਿਉਂਕਿ ਧੰਦੇ ਇਹੋ ਜਿਹੇ ਨੇ ਬਾਈ, ਜੇ ਹੁਣ ਆਪਾਂ ਨੂੰ ਚਾਰ ਬੰਦੇ ਦੇਖਦੇ ਆ, ਆਪਾਂ ਉਹਨੂੰ ਵਿਊ ਲੈਣ ਦੇ ਮਾਰੇ ਕੋਈ ਮਾੜੀ ਜਿਹੀ ਵੀ ਵੀ ਵੱਧ ਵਿਊ ਆ ਜਾਣ, ਲਾਲਚ ਨਾਲ ਕੋਈ ਗੱਲ ਕਹਿ ਦਾਂਗੇ ਤਾਂ ਬਾਈ ਅਗਲੇ ਦਾ ਨੁਕਸਾਨ ਬਹੁਤ ਹੋ ਜਾਂਦਾ ਗਾ। ਕਿਉਂਕਿ ਧੰਦੇ ਇਹੋ ਜਿਹੇ ਨੇ ਬਾਈ, ਮੁੜ ਕੇ ਜ਼ਿੰਦਗੀ ਭਰ ਨਹੀਂ ਸੈੱਟ ਆਉਂਦੇ, ਚਾਹੇ ਮਾਲ ਪਸ਼ੂ ਦਾ ਹੋਵੇ ਚਾਹੇ ਖੇਤੀਬਾੜੀ ਦਾ ਹੋਵੇ। ਕਿਉਂਕਿ ਐਡਾ ਧੰਦਾ ਤਾਂ ਹੈ ਨਹੀਂ ਬਾਈ ਇਹ ਵੀ ਜੇ ਐਤਕੀ ਆਪਾਂ ਤੋਂ ਖੁੰਝ ਗਿਆ ਤਾਂ ਦਸ ਦਿਨਾਂ ਨੂੰ ਫੇਰ ਸੈੱਟ ਕਰ ਲਾਂਗੇ ਬਾਈ। ਇਹ ਤਾਂ ਛੇ ਛੇ ਮਹੀਨਿਆਂ ਦੇ ਧੰਦੇ ਨੇ ਬਾਈ, ਮਾਲ ਪਸ਼ੂ ਨੇ ਸਾਲ ਸਾਲ ਤਿੰਨ ਤਿੰਨ ਸਾਲ ਪਾਲ ਕੇ ਕਿਤੇ ਫੇਰ ਫਾਰਮ ਕਾਮਯਾਬ ਹੁੰਦਾ ਬਾਈ। ਤਾਂ ਕਰਕੇ ਬਾਈ ਦੇਖਿਆ ਕਰੋ, ਜਿੰਨੀ ਕੁ ਨੌਲੇਜ ਹੁੰਦੀ ਆ ਸਹੀ ਦੱਸਿਆ ਕਰਾਂਗੇ। ਤਾਂ ਸਾਰਿਆਂ ਦਾ ਬਾਈ ਦੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ। ਆਹ ਦਿਖਾ ਦੇ ਸਾਰੇ।